ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡੇ ਸਾਰਾ ਸਵਾਗਤ ਕਰਦੇ ਹਾਂ। ਦੋਸਤੋ, ਸਾਡੇ ਚੈਨਲ ਤੇ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਦੋਸਤੋ, ਸਮੇਂ-ਸਮੇਂ ਤੇ ਆਪਾਂ ਤੁਹਾਨੂੰ ਅਪਡੇਟ ਦਿੰਦੇ ਰਹਿੰਦੇ ਹਾਂ। ਅੱਜ ਇੱਕ ਹੋਰ ਨਵੀਂ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਅੱਜ ਅਸੀਂ ਪਹੁੰਚੇ ਹਾਂ ਨਗਰ ਨਗਰ ਸੁਧਾਰ ਟਰੱਸਟ ਗੁਰਦਾਸਪੁਰ ਦੇ ਚੇਅਰਮੈਨ ਰਾਜੀਵ ਸ਼ਰਮਾ ਜੀ ਕੋਲ। ਉਹਨਾਂ ਤੋਂ ਪੁੱਛਦੇ ਹਾਂ, ਸਭ ਤੋਂ ਪਹਿਲਾਂ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਚੇਅਰਮੈਨ ਬਣਨ ਤੇ, ਔਰ ਨਾਲ ਹੀ ਪੁੱਛਦੇ ਹਾਂ ਕਿ ਉਹ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਆ ਕਿਹੜੇ ਕਿਹੜੇ ਕੰਮ ਕਰ ਰਹੇ ਨੇ। ਜੀ ਸਰ, ਬਹੁਤ ਬਹੁਤ ਮੁਬਾਰਕਾਂ ਸਾਡੇ ਚੈਨਲ ਵੱਲੋਂ ਤੁਹਾਨੂੰ।
ਧੰਨਵਾਦ ਜੀ ਤੁਹਾਡਾ ਇੰਪਰੂਵਮੈਂਟ ਟਰੱਸਟ ਦੇ ਆਫਿਸ ਪਹੁੰਚਣ ਦੇ।
ਸਰ, ਇੰਪਰੂਵਮੈਂਟ ਟਰੱਸਟ ਨੂੰ ਲੈ ਕੇ ਕਿਹੜੇ ਕਿਹੜੇ ਕੰਮ ਜਿਹੜੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ?
ਦੇਖੋ, ਇੰਪਰੂਵਮੈਂਟ ਟਰੱਸਟ ਤਕਰੀਬਨ ਜਦੋਂ ਅਹ, ਇੱਥੇ ਮੈਂ ਚੇਅਰਮੈਨ ਬਣਿਆ ਸੀ ਦਸ ਅਪ੍ਰੈਲ ਦੋ ਹਜ਼ਾਰ ਤੇਈ ਨੂੰ, ਉਦੋਂ ਤੋਂ ਹੀ ਇਹ ਕੰਮ ਜਿਹੜੇ ਪੈਂਡਿੰਗ ਸੀ ਮੈਂ ਸ਼ੁਰੂ ਕਰਵਾ ਦਿੱਤੇ ਗਏ ਸੀ ਅਤੇ ਹੁਣ ਤੱਕ ਤਕਰੀਬਨ ਤਕਰੀਬਨ ਅਸੀਂ ਜਿਹੜੀ ਸਾਡੀ ਮੇਨ ਸਕੀਮ ਨੰਬਰ ਸੱਤ ਹੈ, ਉਹਦੇ ਵਿੱਚ ਸਾਰੇ ਤੇ ਸੀਵਰੇਜ ਦਾ ਅਹ, ਕੰਮ ਕਰਵਾਇਆ ਸੀ ਅਸੀਂ, ਠੀਕ ਹੈ ਜੀ, ਜੋ ਰਿਪੇਅਰ ਹੋਣ ਵਾਲਾ ਸੀ। ਉਸ ਤੋਂ ਬਾਅਦ ਸੜਕਾਂ ਨਵੀਆਂ ਬਣਾਈਆਂ। ਸਭ ਤੋਂ ਵੱਡੀ ਅਹ, ਕਲੋਨੀ ਵਾਲਿਆਂ ਵਾਸਤੇ ਅਹ, ਮੁਸ਼ਕਲ ਸੀ ਕਿ ਉਹਨਾਂ ਦੀ ਮੰਗ ਵੀ ਸੀ ਕਿ ਸਾਡੇ ਨਾ ਡਰੇਨ ਹੈ ਉਹਨਾਂ ਦੇ ਨਾਲ, ਸੱਤ ਨੰਬਰ ਸਕੀਮ ਨਾਲ ਡਰੇਨ ਹੈ, ਉਹਦੀ ਚਾਰ ਦੀਵਾਰੀ ਨਹੀਂ ਹੈਗੀ, ਸੋ ਤੁਹਾਡੀ ਸੁਰੱਖਿਆ ਨੂੰ ਲੈ ਕੇ ਚਾਰ ਦੀਵਾਰੀ ਕੀਤੀ ਜਾਵੇ। ਉੱਥੇ ਆਪਾਂ ਚਾਰ ਦੀਵਾਰੀ ਵੀ ਕੀਤੀ ਹੈ। ਹੁਣ ਅਸੀਂ ਉਹਨਾਂ ਦੇ ਗੇਟ ਵੀ, ਕਿਉਂਕਿ ਦੋ ਅਹ, ਸੱਤ ਨੰਬਰ ਸਕੀਮ ਵਿੱਚ ਕਮਰਸ਼ੀਅਲ ਵੀ ਹੈਗਾ ਆ ਤੇ ਰੈਜ਼ੀਡੈਂਸ਼ੀਅਲ ਵੀ, ਅਸੀਂ ਰੈਜ਼ੀਡੈਂਸ਼ੀਅਲ ਨੂੰ ਕਮਰਸ਼ੀਅਲ ਤੋਂ ਅਲੱਗ ਕਰ ਰਹੇ ਹਾਂ। ਉਹਨਾਂ ਦੇ ਗੇਟ ਤਿੰਨ ਬਣਾ ਕੇ ਨਵੇਂ ਆਪਾਂ ਦੇ ਰਹੇ ਉਹਨਾਂ ਨੂੰ, ਦੋ ਬਣ ਕੇ ਇੱਕ ਬਣ ਜਾ ਰਹੇ ਆ, ਠੀਕ ਹੈ ਜੀ। ਜੋ ਉਹਨਾਂ ਦੇ ਸੁਰੱਖਿਆ ਨੂੰ ਲੈ ਕੇ ਸੀ ਉਹ ਅਸੀਂ ਪੂਰਾ ਉਹਨਾਂ ਦਾ ਕੀਤਾ ਆ ਅਤੇ ਉਸ ਦੇ ਨਾਲ ਨਾਲ ਅਸੀਂ ਸਫਾਈ ਨੂੰ ਵੀ ਲੈ ਕੇ, ਜਿਸ ਤਰ੍ਹਾਂ ਕਿ ਪਹਿਲਾਂ ਹੁੰਦਾ ਸੀ ਕਿ ਈ ਰਿਕਸ਼ਾ ਚੱਲਦੇ ਸੀ, ਉਹਨਾਂ ਵਿੱਚ ਕਾਫੀ ਦਿੱਕਤ ਹੁੰਦੀ, ਖਰਾਬ ਹੋ ਜਾਂਦੇ ਸੀ, ਕਦੀ ਅਹ, ਪੂ- ਪੂਰਾ ਨਹੀਂ ਸੀ ਹੁੰਦੇ, ਘ- ਛੋਟੇ ਪੈ ਜਾਂਦੇ ਸੀ। ਉਹਦੇ ਨਾਲ ਅਸੀਂ ਇੱਕ ਟਰੈਕਟਰ ਟਰਾਲੀ ਵੀ ਲਿਆ ਆ ਤੇ ਜਿਹੜੀ ਸਕੀਮ ਨੰਬਰ ਸੱਤ ਦੇ ਵਿੱਚ ਜਿਹੜਾ ਕੂੜਾ ਚੁੱਕਣ ਤੇ ਵੀ ਕਿਸੇ ਨੂੰ ਮੁਸ਼ਕਲ ਨਾ ਆਵੇ। ਉਹਦੇ ਨਾਲ ਦੀ ਨਾਲ ਅਸੀਂ ਉੱਥੇ ਪਾਰਕਾਂ ਦੀ ਡਿਵੈਲਪ ਕਰ ਰਹੇ ਹਾਂ। ਜਿਵੇਂ ਸਾਡੀ ਉੱਥੇ ਹੁਣ ਸ਼ਹੀਦਾਂ ਦੀ ਪਾਰਕ ਬਣ ਰਹੀ ਹੈ ਜਿਹਦੇ ਵਿੱਚ ਜਿਹਦੇ ਵਿੱਚ ਡੇਢ ਸੌ ਫੁੱਟ ਦਾ ਤਿਰੰਗਾ ਵੀ ਲੱਗ ਰਿਹਾ ਜੀ।
ਜੀ ਜੀ
ਤੇ
ਸਰ, ਇਹ ਜਿਹੜਾ ਤਿਰੰਗਾ ਲੱਗ ਰਿਹਾ ਕਦੋਂ ਤੱਕ ਕੰਪਲੀਟ ਹੋ ਜਾਏਗਾ?
ਕੰਪਲੀਟ ਵਿਦਨ ਇਹ ਇਹ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਪਾਰਕ ਕੰਪਲੀਟ ਹੋ ਜਾਏਗੀ। ਇਹਦੇ ਵਿੱਚ ਪੈਂਡਿੰਗ ਕੀ ਸੀ ਕਿ ਤਿਰੰਗਾ ਤਾਂ ਕਾਫੀ ਟਾਈਮ ਤੱਕ ਕੰਪਲੀਟ ਸੀ, ਇਹਦੇ ਵਿੱਚ ਪੈਂਡਿੰਗ ਕੀ ਸੀ ਕਿ ਇੱਥੇ ਇਹ ਨਾ ਸ਼ਹੀਦਾਂ ਦੇ ਨਾਮ ਤੇ ਅਸੀਂ ਬਣਾ ਰਹੇ ਹਾਂ।
ਜੀ।
ਅਹ ਤੁਹਾਨੂੰ ਪਤਾ ਹੋਏਗਾ ਕਿ ਦੀਨਾ ਨਗਰ ਅੱਤਵਾਦੀ ਹਮਲਾ ਹੋਇਆ ਸੀ, ਜਿਹਦੇ ਵਿੱਚ ਚਾਰ ਮੁਲਾਜ਼ਮ ਸਾਡੇ ਸ਼ਹੀਦ ਹੋਏ ਸੀ, ਇਹਦੇ ਵਿੱਚ ਇੱਕ ਐਸਪੀ ਸੀ, ਤਿੰਨ ਹੋਮਗਾਰਡ।
ਹਾਂਜੀ ਹਾਂਜੀ। ਜੀ ਜੀ।
ਉਹਨਾਂ ਦੇ ਅਸੀਂ ਸਟੈਚੂ ਵੀ ਉਹਦੇ ਵਿੱਚ ਲਗਵਾ ਰਹੇ ਹਾਂ, ਠੀਕ ਹੈ ਜੀ। ਸਟੈਚੂ ਲਗਵਾ ਕੇ ਉਹ ਵਾਲੀ ਪਾਰਕ ਨੂੰ ਅਸੀਂ ਅਹ, ਆਪਣਾ ਵਧੀਆ ਅਹ, ਦਾ ਰੂਪ ਦੇ ਕੇ ਉਹਦੇ ਵਿੱਚ ਫਲ ਬੂਟੇ ਲਵਾ ਕੇ ਉਹਦੇ ਵਿੱਚ ਅਸੀਂ ਯੋਗਾ ਵਾਸਤੇ ਇੱਕ ਸ਼ੈੱਡ ਸ਼ੈੱਡ ਲਵਾਈ ਹੈ। ਯੋਗਾ ਵਾਸਤੇ, ਯੋਗਾ ਕਰਨ ਵਾਸਤੇ ਇੱਕ ਸ਼ੈੱਡ ਨਵੀਂ ਬਣਾ ਰਹੇ ਹਾਂ, ਇਹਨੂੰ ਜਲਦੀ ਕੰਪਲੀਟ ਕਰਾਂਗੇ। ਉਹਦੇ ਨਾਲ ਦੀ ਨਾਲ ਅਸੀਂ ਬੱਸ ਸਟੈਂਡ ਦੇ ਨਾਲ ਸਾਡੀ ਬਾਬਾ ਬੰਦਾ ਸਿੰਘ ਬਹਾਦਰ ਪਾਰਕ ਆ, ਠੀਕ ਹੈ ਜੀ, ਉਹਦੇ ਵਿੱਚ ਸਟੈਚੂ ਵੀ ਲੱਗਾ ਹੋਇਆ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ, ਉਹਦੀ ਵੀ ਆਪਾਂ ਉਹਦਾ ਵੀ ਉਦਘਾਟਨ ਮਾਨਯੋਗ ਸੀਐਮ ਸਾਹਿਬ ਕਰਨਗੇ ਉਹਨਾਂ ਦਾ ਬਹੁਤ ਜਲਦੀ।
ਜੀ।
ਇਹ ਸਾਰਾ ਜਿਹੜਾ ਹੈਗਾ ਆ, ਇਹ ਦੋਨੋਂ ਜਿਹੜੇ ਸ਼ਹੀਦਾਂ ਦੀ ਪਾਰਕ ਤੇ ਪਾਰਕ ਬਾਬਾ ਬੰਦਾ ਸਿੰਘ ਬਹਾਦਰ ਹੈ, ਇੱਕ ਮਹੀਨੇ ਦੇ ਵਿੱਚ ਵਿੱਚ ਬਣ ਕੇ ਤਿਆਰ ਹੋ ਰਹੇ ਆ।
ਸਰ, ਅਸੀਂ ਦੇਖ ਦੇਖ ਵੀ ਰਹੇ ਹਾਂ ਕਿ ਬਹੁਤ ਕੁਝ ਜਿਹੜਾ ਹੈ ਇੰਪਰੂਵਮੈਂਟ ਟਰਸਟ ਵਿੱਚ ਵੀ ਹੋ ਰਿਹਾ ਤੇ ਨਾਲ ਨਾਲ ਬੱਸ ਸਟੈਂਡ 'ਚ ਵੀ ਜਿਹੜਾ ਹੈ ਜਿਹੜੀ ਕਮੀ ਹੈ ਉਹਨਾਂ ਨੂੰ ਦੂਰ ਕੀਤਾ ਜਾ ਰਿਹਾ ਤੇ ਸੜਕ ਵੀ ਜਿਹੜੀ ਹੈ ਨਵੀਂ ਬਣ ਰਹੀ ਹੈ। ਆਉਣ ਵਾਲੇ ਦਿਨਾਂ 'ਚ ਹੋਰ ਕਿਹੜੇ ਕਿਹੜੇ ਉਪਰਾਲੇ ਕੀਤੇ ਜਾਣਗੇ?
ਆਉਣ ਵਾਲੇ ਦੇਖੋ ਦਿਨਾਂ 'ਚ ਦੇਖੋ ਜੀ, ਇੱਕ ਮੈਂ ਅੱਜ ਕਰ ਰਿਹਾ ਸੀ ਤਾਂ ਮੈਂ ਤੁਹਾਨੂੰ ਦਿਖਾ ਵੀ ਦਵਾਂਗਾ ਕਿ ਸਾਡਾ ਨਾ ਇੱਥੇ, ਇੱਕ ਸੈਕਿੰਡ, ਆਉਣ ਵਾਲੇ ਦਿਨਾਂ ਵਿੱਚ ਇੱਕ ਸਾਡਾ ਪ੍ਰੋਜੈਕਟ ਹੈਗਾ ਹੈ ਇਹ ਵਾਲਾ, ਇਹ ਸਾਡਾ ਗੈਸਟ ਹਾਊਸ ਬਣਨ ਜਾ ਰਿਹਾ ਸਕੀਮ ਸੱਤ ਦੇ ਵਿੱਚ। ਇਹਦੇ ਵਿੱਚ ਕੀ ਹੋਏਗਾ? ਇਹਦੇ ਵਿੱਚ ਪੰਜ ਬੈੱਡਰੂਮ ਹੋਣਗੇ, ਅਟੈਚ ਬਾਥਰੂਮ, ਇਹਦੇ ਵਿੱਚ ਇੱਕ ਮੀਟਿੰਗ ਹਾਲ ਹੋਏਗਾ ਜਿਹਦੇ ਵਿੱਚ ਕਪੈਸਿਟੀ ਮੈਂਬਰ ਪੰਜਾਹ ਦੀ ਹੋਏਗੀ, ਠੀਕ ਹੈ ਜੀ। ਇਹਦੇ ਵਿੱਚ ਕਿਚਨ ਹੋਏਗਾ ਕਿ ਅਗਰ ਕੋਈ ਵੀ ਚਾਹੇ ਉਹ ਸ਼ਹਿਰ ਦਾ ਨਿਵਾਸੀ ਹੋਵੇ, ਚਾਹੇ ਉਹ ਬਾਹਰੋਂ ਕੋਈ ਆਇਆ ਹੋਵੇ, ਇੱਕ ਹਜ਼ਾਰ ਦੇ ਵਿੱਚ ਇਹਨਾਂ ਨੂੰ ਉੱਥੇ ਕਿਰਾਏ ਤੇ ਇਹ ਰੂਮ ਦਿੱਤਾ ਜਾਏਗਾ। ਗੈਸਟ ਹਾਊਸ ਬਣਨ ਜਾ ਰਿਹਾ ਟਰਸਟ ਦਾ ਸਰਕਾਰੀ ਇਹਦੇ ਨਾਲ ਦੀ ਨਾਲ ਹੋਰ ਅਸੀਂ ਆਉਣ ਵਾਲੇ ਦਿਨਾਂ ਵਿੱਚ ਕੋਈ ਨਵੇਂ ਪ੍ਰੋਜੈਕਟ ਵੀ ਲੈ ਕੇ ਆਵਾਂਗੇ, ਬਹੁਤ ਜਲਦੀ ਤੁਹਾਡੇ ਨਾਲ ਸ਼ੇਅਰ ਵੀ ਕਰ ਦਿੱਤੇ ਜਾਣਗੇ। ਤੇ ਜੋ ਚੀਜ਼ ਦੇਖੋ ਜੀ, ਪਹਿਲਾਂ ਇਹ ਸੀ ਕਿ ਕੋਈ ਵੀ ਸਰਕਾਰੀ ਪ੍ਰਾਪਰਟੀ ਸੀ, ਸਰਕਾਰੀ ਦਾਇਰੇ ਸੀ, ਲੋਕਾਂ ਦੇ ਪਿਛਲੀਆਂ ਸਰਕਾਰਾਂ ਵੇਲੇ ਵਿਸ਼ਵਾਸ ਉੱਠ ਗਿਆ ਸੀ।
ਜੀ।
ਅਸੀਂ ਅਗਰ ਸਰਕਾਰੀ ਕੋਈ ਪ੍ਰਾਪਰਟੀ ਲੈਣੀ ਆ ਤੇ ਇੱਥੇ ਸਾਨੂੰ ਫੈਸਿਲਿਟੀ ਨਹੀਂ ਮਿਲਣੀ। ਅੱਜ ਤੁਸੀਂ ਸਕੀਮ ਨੰਬਰ ਸੱਤ ਬੱਸ ਸਟੈਂਡ ਦੇ ਕੋਲ, ਉੱਥੇ ਮੈਂ ਲਾਸਟ ਟਾਈਮ ਜਿਹੜੀ ਆਕਸ਼ਨ ਕਰਵਾਈ ਆ, ਨੀਅਰ ਅਬਾਊਟ ਇੱਕ ਸੌ ਪੰਜਾਹ ਤੋਂ ਵੱਧ ਬਿਡਰ ਉਹਦੇ ਵਿੱਚ ਪਾਰਟਿਸਿਪੇਟ ਕੀਤਾ ਬਿਡਰਾਂ ਨੇ। ਕਿ ਪਹਿਲਾਂ ਤੇ ਉਹ ਕੁਝ ਲੋਕ ਆਉਂਦੇ ਨਹੀਂ ਸੀ, ਕਹਿੰਦੇ ਆਪਾਂ ਜਗ੍ਹਾ ਲੈ ਲਾਂਗੇ, ਉੱਥੇ ਸਾਨੂੰ ਫੈਸਿਲਿਟੀ ਨਹੀਂ ਮਿਲਣੀ, ਸੀਵਰੇਜ ਦੀ, ਵਾਟਰ ਸਪਲਾਈ, ਸੜਕਾਂ ਨਹੀਂ ਨਵੀਆਂ ਬਣਨੀਆਂ। ਇਸ ਟਾਈਮ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਸਕੀਮ ਨੰਬਰ ਸੱਤ ਗੁਰ- ਗੁਰਦਾਸਪੁਰ ਜ਼ਿਲ੍ਹੇ ਦੀ ਪਹਿਲੀ ਇਹੋ ਜਿਹੀ ਕਲੋਨੀ ਆ ਜਿਹਦੇ ਵਿੱਚ ਸਾਰੀਆਂ ਫੈਸਿਲਿਟੀਆਂ ਮਿਲਣਗੀਆਂ। ਕਿ ਉਹ ਡਿਪਾਰਟਮੈਂਟ ਦੁਬਾਰਾ ਫਿਰ ਲੋਕੀ ਫੇਥ ਕਰਨਾ ਸ਼ੁਰੂ ਕਰ ਦਿੱਤਾ ਆ ਕਿ ਅਸੀਂ ਇੱਥੇ ਸਾਨੂੰ ਫੈਸਿਲਿਟੀਆਂ ਮਿਲ ਰਹੀਆਂ। ਤੇ ਓਵਰ ਟਾਈਮ 'ਚ ਆਪਾਂ ਹੋਰ ਵੀ ਆਪਸ਼ਨ ਕਰਵਾ ਰਹੇ ਹਾਂ ਜੀ, ਅਹ ਤਕਰੀਬਨ ਜੂਨ ਦੇ ਵਿੱਚ ਵੀ ਅਹ ਉੱਥੇ ਸ਼ਾਪ ਹੈਗੀਆਂ ਨੇ, ਸਾਡੇ ਐਸਸੀਓ ਹੈਗੇ ਨੇ, ਸਾਡੇ ਪਲੋਟ ਹੈਗੇ ਨੇ, ਆਪਾਂ ਸੇਲ ਕਰ ਰਹੇ ਹਾਂ। ਤੇ ਇਹਦੇ ਵਿੱਚ ਵੀ ਵਧੀਆ ਸਾਨੂੰ ਪਤਾ ਹੈ ਕਿ ਲੋਕ ਵੱਧ ਚੜ੍ਹ ਕੇ ਹਿੱਸਾ ਲੈਣਗੇ ਤੇ ਇੱਦਾਂ ਹੀ ਵਿਸ਼ਵਾਸ ਬਣਿਆ ਰਹੇ, ਅਸੀਂ ਕੰਮ ਲੋਕਾਂ ਦੇ ਕਰਦੇ ਰਵਾਂਗੇ ਜੀ, ਗਰਾਊਂਡ ਲੈਵਲ ਤੇ ਵੀ ਲੋਕ ਹਿੱਤ ਵਿੱਚ ਫੈਸਲੇ ਲੈਂਦੇ ਰਵਾਂਗੇ।
ਸਰ, ਆਮ ਆਦਮੀ ਪਾਰਟੀ ਦੀ ਜਦੋਂ ਦੀ ਸਰਕਾਰ ਆਈ ਹੈ ਬਹੁਤ ਉਪਰਾਲੇ ਕਰ ਰਹੀ ਹੈ, ਚਾਹੇ ਉਹ ਸਿਹਤ ਦੇ ਖੇਤਰ 'ਚ ਹੋਏ, ਚਾਹੇ ਸਿੱਖਿਆ ਦੇ ਖੇਤਰ 'ਚ ਹੋਏ, ਚਾਹੇ ਹੋਰ ਕੋਈ ਖੇਤਰ 'ਚ ਹੋਏ। ਤੇ ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ?
ਸਰ, ਸਰਕਾਰ ਸਾਡੇ ਮਾਨਯੋਗ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ, ਇਹਨਾਂ ਦਾ ਇੱਕੋ ਹੀ ਸੀ ਕਿ ਬਦਲਾਅ ਲਿਆਉਣਾ, ਬਦਲਾਅ ਵਾਸਤੇ ਇਹ ਸਰਕਾਰ ਆਈ ਸੀ। ਨਹੀਂ ਤੇ ਆਮ ਘਰਾਂ ਦੇ ਬੱਚਿਆਂ ਨੂੰ ਕੀ ਲੋੜ ਸੀ ਰਾਜਨੀਤੀ ਵਿੱਚ ਆਉਣ ਦੀ?
ਜੀ।
ਜੇ ਮੈਂ ਆਪਣੀ ਗੱਲ ਕਰਾਂ ਤੇ ਮੈਂ ਇੱਕ ਦੁਕਾਨਦਾਰ ਸੀ, ਸਟੱਡੀ ਕਰਨ ਤੋਂ ਬਾਅਦ ਅਬਰੋਡ ਚਲਾ ਗਿਆ, ਦੋ ਸਾਲ ਲਗਾਏ ਉੱਥੇ, ਕੰਮ ਸੈੱਟ ਨਹੀਂ ਹੋਇਆ, ਉਸ ਤੋਂ ਬਾਅਦ ਆ ਕੇ ਦੁਕਾਨ ਦਾ ਕੰਮ ਸ਼ੁਰੂ ਕਰ ਲਿਆ।
ਅਗਰ ਸੀਐਮ ਸਾਹਿਬ ਨੂੰ ਦੇਖਿਆ ਜਾਵੇ ਤੇ ਕਲਾਕਾਰ ਸੀ, ਪੈਸੇ ਦੀ ਕਮ- ਪੈਸੇ ਦੀ ਕਮੀ ਨਹੀਂ ਸੀ, ਆਪਣਾ ਕਰੀਅਰ ਛੱਡ ਕੇ ਰਾਜਨੀਤੀ ਵਿੱਚ ਆਉਣਾ। ਅਗਰ ਅਰਵਿੰਦ ਕੇਜਰੀਵਾਲ ਜੀ ਦੇਖਣ ਜਾਣ ਤੇ I I R S, ਮਤਲਬ ਕਿ ਇਨਕਮ ਟੈਕਸ ਦੀ ਕਮਿਸ਼ਨਰ ਰੈਂਕ ਦੇ ਅਫਸਰ ਸੀ। ਕਿਸੇ ਨੂੰ ਵੀ ਕੋਈ ਕਮੀ ਨਹੀਂ ਸੀ ਹੈ, ਬਟ ਇੱਕ ਬਦਲਾਵ ਇਹ ਬਦਲਾਵ ਲੈ ਕੇ ਆਉਣਾ। ਤੁਸੀਂ ਦੇਖਿਆ ਵੀ ਹੋਏਗਾ ਕਿ ਪਹਿਲਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਐਮਐਲਏ ਦਾ ਮੋਬਾਈਲ ਨੰਬਰ ਨਹੀਂ ਸੀ ਪਤਾ ਹੁੰਦਾ, ਐਮਐਲਏ ਦੀ ਤਨਖਾਹ ਕਿੰਨੀ ਦਾ ਨਹੀਂ ਸੀ ਪਤਾ ਹੁੰਦਾ, ਠੀਕ ਹੈ ਜੀ, ਕਿਹੜਾ ਫੰਡ ਕਿੰਨੇ ਆਏ ਨੇ ਇਹਨਾਂ ਨਹੀਂ ਸੀ ਪਤਾ ਹੁੰਦਾ, ਫੰਡ ਕਿੱਦਾਂ ਵਰਤੇ ਜਾਣੇ ਇਹ ਵੀ ਨਹੀਂ ਸੀ ਪਤਾ ਹੁੰਦਾ।
ਹਾਂਜੀ।
ਇਹ ਦਬਾ ਕੇ ਰੱਖਦੇ ਹੁੰਦੇ ਸੀ।